ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ YouTube ਵਾਲੇ ਨੂੰ। ਕਿਸੇ ਨੇ ਐਡ ਲਾਉਣੀ ਤਾਂ ਇਹ ਪਾਸੇ ਆਪਣਾ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਆਪਾਂ ਲੈ ਕੇ ਆਏ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਇੱਕੇ ਵੀਰ ਤੇ ਸਾਰੇ ਸੰਦ ਆ, ਮਾਡਲ ਵੀ ਦੱਸਾਂਗੇ, ਰੇਟ ਵੀ ਦੱਸਾਂਗੇ, ਕੱਲੀ ਕੱਲੀ ਚੀਜ਼ ਦੱਸਾਂਗੇ। ਵੀਡੀਓ ਲਾਇਕ ਕਰਦਿਆ ਕਰੋ, ਤੁਸੀਂ ਲਾਇਕ ਨਹੀਂ ਕਰਦੇ, ਵੀਡੀਓ ਵੇਖ ਕੇ ਉੱਠ ਜਾਂਦੇ, ਲਾਇਕ ਜ਼ਰੂਰ ਕਰਦਿਆ ਕਰੋ। ਵੀਰੇ, 18 ਸੱਤ ਦਾ ਟਰਾਲਾ, 3.5 ਫੁੱਟ ਬੈੱਡ, 2.25 ਫੁੱਟ ਵਾੜ ਆ। ਟੂਕੇ ਦਾ ਵਧੀਆ ਟਰਾਲਾ, ਹੈਵੀ ਤੋਂ ਭਾਰਾ, 34-35 ਕੁਇੰਟਲ ਦਾ ਟਰਾਲਾ, ਜਹਾਜੀ ਫਰਸ਼ ਲੱਗੀ, ਦੋ ਨੰਬਰ ਚੱਲੀ ਜਾਂਦੇ। ਫਤਿਹਗੜ੍ਹ ਚੂੜੀਆਂ ਏਰੀਆ ਵੀਰ ਦਾ, ਗੁਰਦਾਸਪੁਰ ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਪਿੰਡ ਆ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਨੇ ਟਰਾਲੇ ਦਾ। 10 ਨੜੀ ਹੱਬ ਆ, 10 ਇੰਚੀ ਗਾਟਰ ਆ, 10 ਇੰਚੀ ਗਾਟਰ ਨੇ ਦੋਹਰੀ ਵੀਰ ਕੈਂਚੀਆਂ ਬਣਾ ਕੇ ਫੇਰ ਲਾਈਆਂ ਹੋਈਆਂ। ਹੈਵੀ ਤੋਂ ਭਾਰਾ ਟਰਾਲਾ ਤੇ ਦਾ ਰੇਲ ਦਾ ਹਿੱਸਾ ਤੇ 10 ਨੜੀ ਹੱਬ ਆ, 2.25 ਫੁੱਟ ਵਾੜ ਆ, 3.5 ਫੁੱਟ ਬੈੱਡ ਆ ਇਹਦਾ, 4.25 ਫੁੱਟ। ਤੇ ਰੇਟ ਦੀ ਗੱਲ ਕਿ ਟਾਇਰ ਹੈਗੇ ਆ 50 ਪੈਸੇ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰਦੇ ਆ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ 3,05,000, 3,05,000, 3,05,000। 18 ਸੱਤ ਦਾ ਟਰਾਲਾ, ਰੇਲ ਦਾ ਧੂੜਾ, ਕਿਸੇ ਵੀਰ ਭਾਈ ਨੇ ਲੈਣਾ। 51 ਇੰਚ ਮੱਛੀ ਹੁੱਕ ਆ, 51 ਇੰਚ ਹੈ ਮੱਛੀ ਹੁੱਕ ਆ, ਨਿਊ ਹਾਲੈਂਡ ਵਾਲੀ ਹੁੱਕ ਆ, ਇਹਦੇ ਮੱਛੀ ਹੁੱਕ ਲੱਗੀ ਵੀ, ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ ਵੇ ਆ। ਵਧੀਆ ਟਰਾਲਾ, ਹੈਵੀ ਤੋਂ ਭਾਰਾ ਟਰਾਲਾ, 32, 33, 34 ਕੁਇੰਟਲ ਦਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ। ਫਤਿਹਗੜ੍ਹ ਚੂੜੀਆਂ ਪਿੰਡ ਆ ਵੀਰ ਦਾ, ਏਰੀਆ ਗੁਰਦਾਸਪੁਰ, ਜ਼ਿਲ੍ਹਾ ਗੁਰਦਾਸਪੁਰ ਤੇ ਬਹੁਤ ਵਧੀਆ ਟਰਾਲਾ। 9 ਮਾਡਲ ਅਰਜਨ 555, 555 ਇਸੇ ਵੀਰ ਕੋਲੇ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਵੀ ਟਰੈਕਟਰ ਆ, ਬਿਲਕੁਲ ਇੰਜਣ ਗੇਅਰ ਦਾ ਓਕੇ ਆ, ਟਾਇਰ ਨਵੇਂ ਆ ਟਰੈਕਟਰ ਦੇ ਚਾਰੇ ਹੀ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਟਰਾਲੇ ਵਾਲੇ ਵੀਰ ਕੋਲੇ ਹੀ ਆ, ਇਹਦੇ ਕੋਲੇ ਸਾਰੇ ਸੰਦ ਇਸੇ ਦੇ ਹੀ ਆ। ਵੀਰ ਕੋਲ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। 9 ਮਾਡਲ ਆ, ਇੰਜਣ ਗੇਅਰ ਤਾਂ ਓਕੇ ਆ, ਟਾਇਰ ਨਵੇਂ ਆ, ਅਰਜਨ 555। ਰੇਟ ਦੀ ਗੱਲ ਕਰੀਏ, ਰੇਟ ਹੈਗਾ 3,10,000, 3,10,000। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਕੋਕਾ ਵੀ ਟਰੈਕਟਰ ਆ ਤੇ ਬਹੁਤ ਵਧੀਆ, 2009 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਅਰਜਨ ਬਹੁਤ ਵਧੀਆ, ਤੇਲ ਦਾ ਖਰਚਾ ਬਹੁਤ ਘੱਟ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਇਸੇ ਵੀਰ ਕੋਲੇ ਆ, ਫਤਿਹਗੜ੍ਹ ਚੂੜੀਆਂ ਵਾਲੇ ਕੋਲੇ। ਤੇ ਬਹੁਤ ਵਧੀਆ ਟਰੈਕਟਰ ਆ, ਭਾਰੀ ਵਧੀਆ ਹੁੱਕ ਬਣਾ ਕੇ ਲਾਈ ਵੀ ਟਰੈਕਟਰ ਦੇ ਤੇ ਟਾਇਰ ਵਧੀਆ ਪਏ 70 ਤੋਂ 80 ਪੈਸੇ। ਤੇ ਰੰਗ ਪੇਂਟ ਦੀ ਗੱਲ ਕਰੀਏ, ਨਾਲ ਦਾ ਪੇਂਟ ਸ਼ੇਂਟ ਆ, ਨੀਰਾ ਜਮ।
ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰਾਂ ਨਾਲ ਸੰਪਰਕ ਕਰ ਸਕਦੇ। ਬਿਲਕੁਲ ਸਾਰੀ ਵੀਡੀਓ ਸਕਿੱਪ ਨਾ ਕਰਿਓ। 2021 ਮਾਡਲ ਟਰੈਕਟਰ ਆ, ਡਿਸਟਰੀਬਿਊਟਰ ਲੱਗਿਆ ਡਬਲ, ਪ੍ਰੀਤ ਟਰੈਕਟਰ ਆ। 6049, 6049 ਪ੍ਰੀਤ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, 2021 ਮਾਡਲ ਆ, ਕੋਕਾ ਪੀਸ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰਾਂ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਓਕੇ ਆ, ਬਹੁਤ ਘੱਟ ਚੱਲਿਆ। ਤੁਹਾਨੂੰ ਅੱਗੇ ਮੀਟਰ ਦੀ ਫੋਟੋ ਵੀ ਵਿਖਾਵਾਂਗੇ। ਤੇ ਰੇਟ ਦੀ ਗੱਲ ਕਰੀਏ ਆਪਾਂ, 4,25,000 ਰੁਪਈਆ ਮੰਗ ਆ, 4,25,000 ਰੁਪਈਆ ਮੰਗ ਆ। 21 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਨਾਲ ਦੇ ਟਾਇਰ ਨਵੇਂ ਆ ਟਰੈਕਟਰ ਦੇ। ਬਹੁਤ ਘੱਟ ਟਰੈਕਟਰ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੱਕੇ ਵੀਰ ਕੋਲੇ ਸਾਰੇ ਸੰਦ ਆ ਇਹ। ਟਾਇਰ ਵੇਖ ਸਕਦੇ ਜਮਾਂ ਨਵੇਂ ਆ, ਟਾਇਰ ਵੇਖ ਸਕਦੇ ਜਮਾਂ ਨਵੇਂ ਆ, ਇੰਜਣ ਗੇਅਰ ਦਾ ਪੂਰਾ ਓਕੇ, ਨਵਾਂ ਟਰੈਕਟਰ ਆ ਬਿਲਕੁਲ। 2021 ਮਾਡਲ ਆ, ਮੀਟਰ ਦੀ ਫੋਟੋ ਆ ਗਈ। ਬਹੁਤ ਘੱਟ ਟਰੈਕਟਰ ਚੱਲਿਆ, ਤੁਸੀਂ ਵੇਖ ਸਕਦੇ ਕਿੰਨੇ ਘੰਟੇ ਚੱਲਿਆ, ਘਰਿਆਰ ਕੇ ਵੀਡੀਓ ਸਭ ਕੁਝ ਵੇਖ ਸਕਦੇ ਆ। ਅੱਗੇ ਨੰਬਰ ਪਲੇਟ ਵੀ ਹੋਊਗੀ ਟਰੈਕਟਰ ਦੀ, ਤੇ ਉਹ ਵੀ ਮੈਂ ਫੋਟੋ ਲਾਈ ਦੀ ਵਿੱਚ, ਸਾਰਾ ਕੁਝ ਤੁਸੀਂ ਨੰਬਰ ਪਲੇਟ ਵੇਖ ਸਕਦੇ ਆ। ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ ਵੀਰਾਂ ਦੇ। ਬਹੁਤ ਘੱਟ ਟਰੈਕਟਰ ਚੱਲਿਆ ਵੇ, ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਵੀਡੀਓ ਸਾਰੀ ਵੀਡੀਓ ਸਕਿੱਪ ਨਾ ਕਰਿਓ। 13 ਮਾਡਲ ਮਸ਼ੀਨ ਹੈ, ਤੂੜੀ ਵਾਲਾ ਰੀਪਰ ਇਸੇ ਵੀਰ ਕੋਲੇ। ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਜਮਾਂ ਕਿਤੋਂ ਗਲੀ ਛਲੀ ਨਹੀਂ, ਪੂਰੀ ਸਾਫ਼ ਮਸ਼ੀਨ ਪਈ ਆ। ਰੇਟ ਤੁਸੀਂ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਇਹਦਾ ਵੀਰਾਂ ਦਾ, ਇਹਦਾ ਰੇਟ ਨਹੀਂ ਦੱਸਣਾ। ਇੱਕੇ ਵੀਰ ਕੋਲੇ ਸਾਰੇ ਸੰਦ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਤੇ ਇਹ 13 ਮਾਡਲ ਮਸ਼ੀਨ ਆ, ਬਹੁਤ ਘੱਟ ਚੱਲੀ ਆ, ਫੁੱਲ ਰਿਪੇਅਰ ਹੋਈ ਵੀ ਹੈ ਗੱਡ ਕੇ, ਤੇ ਕਿਤੋਂ ਗਲੀ ਛਲੀ ਨਹੀਂ, ਪੂਰੀ ਸਾਫ਼ ਮਸ਼ੀਨ ਪਈ ਆ। ਪੱਖੇ ਛੱਕੇ ਫੁੱਲ ਗਰੰਟੀ ਆ ਜਾਲ ਛਾਲ ਦੀ, ਤੇ ਕੱਲੇ ਬੈਰਿੰਗ ਬੈਰਿੰਗ ਨੂੰ ਗਰੀਸ ਮਾਰ ਕੇ ਚਲਾ ਸਕਦੇ, ਕੋਈ ਰਿਪੇਅਰ ਨਹੀਂ ਭਾਲਦੀ ਮਸ਼ੀਨ। ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਮਸ਼ੀਨ ਆ ਜਮਾਂ, ਤੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਲਓ। ਤੂੜੀ ਵਾਲਾ ਰੀਪਰ ਵੀ ਕਹਿੰਦੇ, ਮਸ਼ੀਨ ਵੀ ਕਹਿੰਦੇ ਆ, ਤੇ ਬਹੁਤ ਵਧੀਆ ਮਸ਼ੀਨ ਆ। ਵੀਡੀਓ ਲਾਇਕ, ਸ਼ੇਅਰ, ਕਮੈਂਟ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ ਅਗਾਂਹ। ਕੋਕਾ ਪੀਸ ਮਸ਼ੀਨ ਆ, ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਇੱਕੇ ਵੀਰ ਕੋਲ ਸਾਰੇ ਸੰਦ ਆ। ਵੀਡੀਓ ਸ਼ੇਅਰ ਕਰ ਦਿਓ ਭਰਾ ਬਣ ਕੇ, like, share, comment, channel subscribe ਕਰੋ। ਤਾਂ ਟਰਾਲਾ 19 ਮਾਡਲ ਆ, 8 ਨੜੀ ਹੱਬ ਆ, ਕੜੇ ਵਾਲੇ ਰਿਮ ਆ, ਸਿੰਗਲ ਟਾਇਰੀ ਟਰਾਲੀ ਆ ਇਹ 14/7 ਦੀ। ਤੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਦਿੰਦੇ। 4-5 ਇੰਚੀ ਹਿੱਸਾ ਤੇ ਵਧੀਆ ਟਾਇਰ ਆ, 8 ਇੰਚੀ ਗਾਡਰ ਆ ਇਹਦੇ, ਤੇ 19 16 ਮਾਡਲ ਆ ਇਹ। ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਿਨਾਂ ਲਿਫਟ ਤੋਂ ਟਰਾਲੀ 14/7 ਦੀ, ਸਿੰਗਲ ਟਾਇਰੀ, ਤੇ ਹੈਵੀ ਤੋਂ ਭਾਰੀ ਟਰਾਲੀ ਬਣੀ ਵੀ ਆ, ਤੇ ਰੇਟ ਹੈਗਾ 1 ਲੱਖ 35,000, 1,35,000। ਬਹੁਤ ਵਧੀਆ ਟਰਾਲੀ, ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀਸ ਟਰਾਲੀ ਤੇ ਹੈਵੀ ਤੋਂ ਭਾਰੀ ਟਰਾਲੀ ਬਣੀ ਆ, 8 ਨੜੀ ਹੱਬ ਆ, ਕੜੇ ਵਾਲੇ ਰੈਂਬ ਆ ਤੇ ਬਹੁਤ ਵਧੀਆ ਵਧੀਆ 70-75 ਪੈਸੇ ਟਾਇਰ ਆ ਤੇ 1,35,000 ਰੁਪਈਆ ਰੇਟ ਆ। ਕੋਕਾ ਪੀਸ ਟਰਾਲੀ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਨੀਠੀਆ, ਉੱਥੇ ਖੜ੍ਹੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਨੀਠੀਆ ਖੜ੍ਹੀ ਆ। ਇੱਕ ਇਹਨਾਂ ਕੋਲ ਤੂੜੀ ਵਾਲੀਆਂ ਟਰਾਲੀਆਂ, ਉਹ ਵੀ ਤੁਹਾਨੂੰ ਗਾਂਹ ਵਿਖਾਉਣੇ ਆ। ਆਹ ਦੇ ਆ ਗਈਆਂ ਫੋਟੋਆਂ ਤੇ ਇੱਕ ਇਹਨਾਂ ਕੋਲ ਆਹ ਹੀ ਸਮਾਨ ਆ। 11 6 ਦੀਆਂ ਟਰਾਲੀਆਂ, ਰੇਟ ਹੈਗਾ ਜੋੜੇ ਦਾ 1,75,000, 1,75,000। 11 6 ਦੀਆਂ ਟਰਾਲੀਆਂ, ਤੂੜੀ ਵਾਲੀਆਂ, ਜਾਲੀਆਂ ਲੱਗੀਆਂ, 5 ਫੁੱਟ ਤਾਂ ਨੂੰ ਜਾਲੀ ਆ, 2.25 ਫੁੱਟ ਵਾੜ, 8 ਨੜੀ ਨੇ ਹੱਬ ਆ, 4 ਇੰਚੀ ਹਿੱਸਾ ਤੇ 8 ਨੜੀ ਇਹਨਾਂ ਨੇ ਹੈਗੀ ਆ ਹੱਬ ਟਰਾਲੀਆਂ ਦੀ, 4 ਇੰਚੀ ਹਿੱਸਾ। 25 ਮਾਡਲ ਟਰਾਲੀਆਂ ਬਿਲਕੁਲ ਨਵੀਆਂ ਹੀ ਬਣਾ ਕੇ ਲਿਆਏ ਆ। ਕਿਸੇ ਵੀਰ ਭਾਈ ਨੇ ਤੂੜੀ ਵਾਲੇ ਨੇ ਲੈਣੀਆਂ ਹੋਣ, ਇਹਨਾਂ ਵੀਰਾਂ ਨਾਲ ਸੰਪਰਕ ਕਰ ਸਕਦੇ। ਏਰੀਆ ਅੰਮ੍ਰਿਤਸਰ, ਪਿੰਡ ਮਨੀਠੀਆ, ਇੱਕੋ ਹੀ ਨੰਬਰ ਚੱਲੀ ਜਾਂਦਾ ਇਹਨਾਂ ਦੇ, ਵੀਰਾਂ ਨਾਲ ਸੰਪਰਕ ਕਰ ਸਕਦੇ। ਕੋਕਾ ਪੀਸ ਟਰਾਲੀਆਂ, ਹੈਵੀ ਤੋਂ ਭਾਰੀਆਂ ਟਰਾਲੀਆਂ ਬਣੀਆਂ, ਘਰੇ ਵੀ ਕੰਮ ਲੈ ਸਕਦੇ ਤੁਸੀਂ। 1,75,000 ਰੁਪਈਆ ਜੋੜੇ ਦਾ ਰੇਟ ਆ। ਕਿਸੇ ਵੀਰ ਭਾਈ ਨੇ ਲੈਣੀਆਂ ਹੋਣ, ਵੀਰ ਨਾਲ ਸੰਪਰਕ ਕਰ ਸਕਦੇ। 25 ਮਾਡਲ ਆ, ਵੀਰ ਨੇ ਮਗਰਲੇ ਪਾਸੇ ਮਾਡਲ ਵੀ ਲਿਖਿਆ ਵਾ। ਕੱਲ੍ਹ ਪਰਸੋਂ ਬਣਾ ਕੇ ਲਿਆਏ ਆ ਇਹ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ 2.25 ਫੁੱਟ ਵਾੜ ਇਹਨਾਂ ਦੀ, 8 ਇੰਚੀ ਗਾਡਰ ਆ ਤੇ ਵਧੀਆ ਟਰਾਲੀਆਂ, ਕਿਸੇ ਵੀਰ ਭਾਈ ਨੇ ਲੈਣੀਆਂ, ਵੀਰ ਨਾਲ ਸੰਪਰਕ ਕਰ ਸਕਦੇ ਆ। 16 7 ਦਾ ਟਰਾਲਾ ਕੋਕਾ ਪੀਸ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਬਿਲਕੁਲ ਨਵਾਂ ਟਰਾਲਾ 16 7 ਦਾ, ਹੈਵੀ ਤੋਂ ਭਾਰਾ ਟਰਾਲਾ ਬਣਿਆ, 32-33 ਕੁਇੰਟਲ ਦਾ ਤੇ 3 10 ਨੜੀ ਹੱਬ ਆ, 10 ਇੰਚੀ ਗੱਟ ਆ, ਮੰਜਾ ਛੰਜਾ ਲੱਗਿਆ ਵਾ, 3.25 ਫੁੱਟ ਬੈੱਡ ਆ, 2.25 ਫੁੱਟ ਵਾੜ ਆ ਤੇ ਵੀਲ ਕਵਰ ਚੜ੍ਹੇ ਵੇ ਆ, ਬੇਲਚੇ ਲੱਗੇ ਵੇ ਆ, ਰੇਲ ਦਾ ਹਿੱਸਾ। ਰੇਟ ਦੀ ਗੱਲ ਕਰਦੇ ਆ, ਰੇਟ ਹੈਗਾ 3,15,000, 3,15,000, 3,15,000। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਵਧੀਆ ਟਾਇਰ ਆ, 70-75 ਪੈਸੇ। ਏਰੀਆ ਅੰਮ੍ਰਿਤਸਰ, ਪਿੰਡ ਮਹਿੰਤੀਆਂ ਵਾਲਾ, ਉੱਥੇ ਖੜ੍ਹਾ ਇਹ। ਬਈਏ ਬਿਆਸ ਰਈਏ ਦੇ ਕੋਲੇ ਪਿੰਡ ਆ ਇਹ। ਏਰੀਆ ਮਹਿੰਤੀਆਂ ਵਾਲਾ ਪਿੰਡ ਆ, ਬਿਆਸ ਰਈਏ ਦੇ ਕੋਲੇ ਆ, ਉੱਥੇ ਖੜ੍ਹਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। 16 7 ਟਰਾਲਾ, ਬਿਲਕੁਲ ਨਵਾਂ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀਸ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਟਾਟਾ ਸੇਲ ਦਾ ਮਾਲ ਲੱਗਿਆ ਵਾ ਇਹਨੂੰ ਤੇ ਰੇਲ ਦਾ ਹਿੱਸਾ, 20 22 ਦੇ ਬੈਰਿੰਗ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਦੱਸਦੇ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰੋ। 22 ਲਾਰਸ ਟਰੈਕਟਰ ਆ, ਪਹਿਲਾਂ ਕਿਹੜਾ ਪੁਰਾਣੇ ਮਾਡਲ 'ਚ ਆਉਂਦਾ ਹੁੰਦਾ ਸੀ, 1970 ਮਾਡਲ ਆ, 1970 ਮਾਡਲ ਆ, 22 ਲਾਰਸ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ ਤੇ ਏਰੀਆ ਲੁਧਿਆਣਾ, ਉੱਥੇ ਖੜ੍ਹਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ।
ਵਧੀਆ ਟਰੈਕਟਰ ਆ, ਇੰਜਣ ਗੇਅਰ ਦਾ ਓਕੇ, ਕੰਮ ਸਾਰਾ ਹੋਇਆ ਵਾ ਤੇ 100 ਹਾਰਸ ਪਾਵਰ ਆ ਇਹ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਲੈਫਟ ਠਾਹ ਨੂੰ ਵੀ ਚੱਕਦਾ, ਤਾਂਹ ਨੂੰ ਵੀ ਚੱਕਦਾ, ਇਹ ਟਾਇਰ ਚੱਕ ਦਿੰਦਾ ਪਿੱਛੇ ਥੱਲੇ ਵਾਲੇ ਪਾਸਿਓਂ। ਦੂਜਾ ਪੰਪ ਹੈ ਇਹਦਾ, ਬਹੁਤ ਵਧੀਆ। ਕਿਹੜੇ ਬੰਦੇ ਨੂੰ ਜਾਣਕਾਰੀ ਆ, ਉਹ ਬੰਦੇ ਭਾਲਦੇ ਹੁੰਦੇ ਕਿ ਵੀਰ ਬਾਹਰਲੇ ਤਿਆਰ ਕਰਾਉਣ ਵਾਸਤੇ ਵੀ ਤੇ ਲੈ ਸਕਦੇ ਆ। ਏਰੀਆ ਲੁਧਿਆਣਾ, ਰੇਟ ਹੈਗਾ 5,25,000, 5,25,000, 5,25,000 ਰੇਟ ਹੈਗਾ ਇੰਨਾ, 5,25,000 ਰੇਟ ਹੈ ਇਹਦਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰੈਕਟਰ ਆ, ਇੰਜਣ ਗੇਅਰ ਦਾ ਓਕੇ, ਕੰਮ ਸਾਰਾ ਹੋਇਆ ਵਾ ਟਰੈਕਟਰ ਦਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰਦੇ। 11-6 ਦਾ ਟਰਾਲਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਲੈਫਟ ਵਾਲਾ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ, ਬੈੱਡ ਸ਼ੈੱਡ ਸਭ ਕੁਝ ਨਾਲ ਆ ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਕੋਕਾ ਵੀ ਟਰਾਲਾ 10 ਨੜੀ ਹੱਬ ਆ, 6 6 11-6 ਦਾ ਟਰਾਲਾ, 11 ਫੁੱਟ ਚੌੜਾ ਤੇ ਲੰਮਾ 11 ਫੁੱਟ ਤੇ 6 ਫੁੱਟ ਚੌੜਾ। ਲੈਫਟ ਵਾਲਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਰੇਟ ਦੀ ਗੱਲ ਕੀ ਹੈ, ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। 2.25 ਫੁੱਟ ਵਾੜ ਆ, 3.5 ਫੁੱਟ ਬੈੱਡ ਆ ਇਹਦਾ। ਬੈੱਡ ਪਾਸੇ ਲਾਇਆ ਪਿਆ ਵਾ, ਬੈੱਡ ਵੀਰਾਂ ਨੇ ਕਸਿਆ ਨਹੀਂ ਤੇ ਬੈੱਡ ਨਾਲ ਦੇਣਗੇ। ਲੈਫਟ ਵਾਲਾ ਟਰਾਲਾ ਮਿੱਟੀ ਤੇ ਲਾਉਣ ਵਾਸਤੇ ਆ ਤੇ ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। 10 ਨੜੀ ਹੱਬ ਆ, 10 ਇੰਚੀ ਗੱਟ ਆ, 5 ਇੰਚੀ ਹਿੱਸਾ, ਸਵਾ ਮੱਛੀ ਹੁੱਕ ਜਾਂ 51 ਇੰਚੀ ਮੱਛੀ ਹੁੱਕ ਆ। 2000 ਮਾਡਲ ਆ, ਇੰਜਣ ਗੇਅਰ ਦਾ ਓਕੇ ਟਰੈਕਟਰ ਆ ਤੇ ਮਰਗਾੜ ਸ਼ਗਾੜ ਮੂਹਰਲੇ ਟਾਇਰਾਂ 'ਤੇ ਲੱਗਿਆ, ਮੂਹਰਲੇ ਟਾਇਰ ਜਮਾਂ ਨਵੇਂ ਆ, ਮਗਰਲੇ ਟਾਇਰ 70 ਤੋਂ 75 ਪੈਸੇ ਆ। 2000 ਮਾਡਲ, ਇੰਜਣ ਗੇਅਰ ਦਾ ਓਕੇ ਟਰੈਕਟਰ, ਪੇਂਟ ਸ਼ੇਂਟ ਜਮਾਂ ਨਾਲ ਦਾ, ਮਾੜਾ ਮੋਟਾ ਵੱਜਿਆ ਵਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। 70 75 ਪੈਸੇ ਟਾਇਰ ਆ, ਇੰਜਣ ਗੇਅਰ ਦਾ ਓਕੇ ਟਰੈਕਟਰ, ਕੰਮ ਸਾਰਾ ਹੋਇਆ ਵੀ 21 ਝੜੀ ਟਰੈਕਟਰ ਆ। ਤੇ ਰੇਟ ਦੀ ਗੱਲ ਕਰੀਏ, ਰੇਟ ਏਰੀਆ ਲੁਧਿਆਣਾ ਵੀਰ ਦਾ ਤੇ ਰੇਟ ਹੈਗਾ 2,35,000, 2,35,000। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਵੀ ਟਰੈਕਟਰ ਆ, ਬਹੁਤ ਵਧੀਆ, ਲਾਈਟਾਂ ਸ਼ਾਈਟਾਂ ਲੱਗੀਆਂ, ਪੂਰੀ ਬੈਟਰੀ ਸ਼ੈਟਰੀ ਨਵੀਂ ਰੱਖੀ ਹੈ, ਸੈਲਫ ਸਟਾਰਟ ਆ ਤੇ ਕੰਮ ਸਾਰਾ ਹੋਇਆ ਵਾ ਟਰੈਕਟਰ ਦਾ, ਡੈਕ ਸ਼ੈਕ ਉੱਤੇ ਲੱਗਿਆ ਵਾ ਟਰੈਕਟਰ ਦੇ, ਛਤਰੀ ਛਤਰੀ ਵਧੀਆ ਲੱਗੀ, ਪੂਰਾ ਸੋਹਣਾ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਵਧੀਆ ਬੰਪਰ ਲੱਗਿਆ ਵਾ ਤੇ ਵੀਡੀਓ ਸਾਰੀ ਵੀਡੀਓ ਵੇਖੋ, ਸਕਿੱਪ ਨਾ ਕਰੋ। 735 ਟਰੈਕਟਰ ਆ, ਇੰਜਣ ਗੇਅਰ ਦਾ ਓਕੇ, 99 ਮਾਡਲ ਆ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਵਧੀਆ ਟਾਇਰ ਆ ਟਰੈਕਟਰ ਦੇ ਤੇ ਵਧੀਆ ਕੋਕਾ ਵੀ ਟਰੈਕਟਰ ਆ ਤੇ ਤਿੰਨ ਸਿਲੰਡਰ ਆ, 735, ਸੁੱਕਾ ਪਿਆ ਜਮਾਂ ਸਾਫ ਟਰੈਕਟਰ, ਕਿਤੋਂ ਤੇਲ ਦੀ ਭਾਫ ਵੀ ਨਹੀਂ ਕੱਢਦਾ। ਰੰਗ ਪੇਂਟ ਦੀ ਗੱਲ ਕਰਦੇ, ਰੰਗ ਪੇਂਟ ਨਾਲ ਦਾ ਟਰੈਕਟਰ ਦਾ। ਸਿਰਫ 10 ਕਿੱਲਿਆਂ ਦੀ ਵਾਹੀ ਦੀ, 70 75 ਪੈਸੇ ਟਾਇਰ ਆ ਟਰੈਕਟਰ ਦੇ, ਇੰਜਣ ਗੇਅਰ ਦਾ ਓਕੇ। ਲੁਧਿਆਣਾ, ਲੁਧਿਆਣਾ ਏਰੀਆ ਵੀਰ ਦਾ, ਲੁਧਿਆਣਾ।
ਲੁਧਿਆਣਾ ਜ਼ਿਲ੍ਹਾ ਤੇ ਉੱਥੇ ਖੜਾ ਟਰੈਕਟਰ ਇਹ। ਤੇ ਰੇਟ ਦੀ ਗੱਲ ਕਰੀਏ, 1,25,000 ਰੁਪਿਆ, 2,25,000 ਰੁਪਿਆ ਰੇਟ ਆ, 2,25,000 ਰੁਪਿਆ ਰੇਟ ਆ, 2,25,000 ਰੁਪਿਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਟਰੈਕਟਰ ਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਬੈਟਰੀ ਸ਼ੈਟਰੀ ਨਵੀਂ ਰੱਖੀ ਵੀ ਆ। ਤੇ ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ। 5310 ਟਰੈਕਟਰ ਆ, 2005 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਨੰਬਰ ਬਾਹਰ ਦਾ ਟਰੈਕਟਰ ਦਾ, ਏਰੀਆ ਮਾਨਸਾ, ਉੱਥੇ ਖੜਾ ਇਹ। ਤੇ ਇੰਜਣ ਗੇਅਰ ਦਾ ਓਕੇ ਆ। 5310 ਟਰੈਕਟਰ ਜੌਂਡੀਅਰ ਕਾਲੇ ਢਿੱਡ 'ਚ ਮਿਲਦਾ, ਬੁਲਬੁਲ ਦਾ ਬੱਚਾ। ਇਹ ਮਿਲਦੇ ਨਹੀਂ ਟਰੈਕਟਰ, ਬਹੁਤ ਵਧੀਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ 2,65,000। ਟਾਇਰ ਵਧੀਆ ਪਏ ਟਰੈਕਟਰ ਦੇ, 70-75 ਪੈਸੇ। ਇੰਜਣ ਗੇਅਰ ਦਾ ਪੂਰਾ ਓਕੇ ਆ, ਕੰਮ ਸਾਰਾ ਹੋਇਆ ਵਾ। ਤੇ 2005 ਮਾਡਲ ਆ, ਏਰੀਆ ਮਾਨਸਾ, ਬੈਟਰੀ ਬਾਹਰ ਕੱਢੀ ਵੀ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਟਰੈਕਟਰ ਆ ਤੇ ਵਧੀਆ ਟਰੈਕਟਰ ਆ, ਜੌਂਡੀਅਰ ਜੌਂਡੀ ਤੇ ਬਹੁਤ ਵਧੀਆ ਟਰੈਕਟਰ ਆ। ਇੰਜਣ ਗੇਅਰ ਦਾ ਓਕੇ ਆ, ਟਾਇਰ ਵਧੀਆ ਪਏ ਟਰੈਕਟਰ ਦੇ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। 98 ਮਾਡਲ ਟਰੈਕਟਰ ਆ, 855, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਵਧੀਆ ਟਰੈਕਟਰ ਆ, ਕੰਮ ਸਾਰਾ ਹੋਇਆ ਵਾ ਤੇ ਟਾਇਰ ਹੈਗੇ ਆ 60-65 ਪੈਸੇ, ਇੰਜਣ ਗੇਅਰ ਦਾ ਓਕੇ ਆ ਤੇ ਕਿਤੋਂ ਲੀਕ ਸ਼ੀਕ ਨਹੀਂ, ਟਰੈਕਟਰ ਸਾਫ਼ ਪਿਆ, ਸੁੱਕਾ ਪਿਆ। 855 ਟਰੈਕਟਰ ਆ ਤੇ ਕਲਾਕਾਰ ਦਾ ਇੰਜਣ ਆ ਇਹਦੇ 'ਚ ਤੇ ਵਧੀਆ ਟਰੈਕਟਰ, ਕੋਕਾ ਪੀਸ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਟਾਇਰ ਵੇਖ ਸਕਦੇ, ਟਾਇਰ ਜਮਾਂ ਨਵੇਂ ਆਣ ਕੇ ਪਏ, 70 ਤੋਂ 75% ਪਏ ਆ। ਕੋਕਾ ਪੀਸ ਟਰੈਕਟਰ, ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਕੋ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਿਓ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਬਹੁਤ ਵਧੀਆ ਟਰੈਕਟਰ ਆ। ਕੱਲੀ ਕੱਲੀ ਵੀਰ ਨੇ ਵੀਡੀਓ ਪਾਈ ਹੈ, ਫੋਟੋ ਪਾਈ ਆ ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਇੰਜਣ ਗੇਅਰ ਦਾ ਓਕੇ ਟਰੈਕਟਰ, 855 ਕਲਾਕਾਰ ਦਾ ਇੰਜਣ, ਲਿਫਟ ਪੰਪ ਨਵਾਂ ਲੱਗਿਆ, ਕੰਮ ਸਾਰਾ ਹੋਇਆ ਵਾ ਟਰੈਕਟਰ ਦਾ ਤੇ ਤੋਲੇ ਪਿਆ ਮੰਨਦਾ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ।